Hello guys, welcome to my new video. ਉਮੀਦ ਕਰਦੇ ਆਪ ਸਭ ਬਹੁਤ ਅੱਛੇ ਹੋ। ਗਾਇਸ, ਪਲੀਜ਼ ਆਹ ਵੀਡੀਓ ਪੂਰੀ ਦੇਖੋ, ਸਕਿਪ ਨਾ ਕਰਿਓ। ਤੇ ਮੈਂ ਇੱਕ ਜ਼ਰੂਰੀ ਗੱਲ ਕਰਨੀ ਹੈ ਤੁਹਾਡੇ ਨਾਲ, ਪਲੀਜ਼ ਵੀਡੀਓ ਪੂਰੀ ਦੇਖਿਓ। ਤੇ ਗਾਇਸ, ਕਈ ਲੋਕ ਮੈਨੂੰ ਕਮੈਂਟ ਕਰਦੇ ਆ ਕਿ ਇਹਨਾਂ ਦਾ ਪੈਸੇ ਕਮਾਉਣ ਦਾ ਧੰਦਾ ਹੈ, ਇਹ ਝੂਠ ਬੋਲਦੇ ਆ, ਇਹ ਇੱਦਾਂ ਵਾ, ਇਹ ਉੱਦਾਂ ਵਾ, ਕਿਸੇ ਦੇ ਰੰਗ ਰੂਪ ਨੂੰ ਲੈ ਕੇ ਕਮੈਂਟ ਕਰਦੇ ਆ, ਕੁਛ ਵੀ। ਯਾਰ, ਮੈਨੂੰ ਬਈ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਤੁਹਾਨੂੰ ਜੋ ਲੱਗਦਾ ਤੁਸੀਂ ਸੋਚੀ ਜਾਓ, ਠੀਕ ਹੈ ਨਾ? ਕਿ ਪੈਸੇ ਕਮਾਉਣ ਦਾ ਧੰਦਾ ਕੀ ਧੰਦਾ ਹੈ, ਕੁਛ ਵੀ ਨਹੀਂ ਹੈਗਾ। ਅਸੀਂ ਕਿਹੜਾ ਝੂਠ ਬੋਲ ਰਹੇ ਜਾਂ ਕੁਛ ਵੀ ਹੋਵੇ, ਤਾਂ ਤੁਹਾਨੂੰ ਕੀ ਪਤਾ ਕਿਸੇ ਦੀ ਮਜਬੂਰੀ, ਕਿਸੇ ਦੇ ਮਨ 'ਚ ਕੀ ਹੋਵੇ ਜਾਂ ਕਿਸੇ ਦੇ ਨਾਲ ਕੀ ਹੋ ਰਿਹਾ ਹੋਵੇ। ਤੁਸੀਂ ਉੱਥੇ ਬਹਿ ਬਹਿ ਕੇ ਕਮੈਂਟ ਕਰੀ ਜਾਣੇ ਆ, ਬਸ ਫੋਨ ਦੇ ਹੱਥ ਚਲਾਈ ਜਾਣਾ, ਜੋ ਤੁਹਾਡੇ ਦਿਮਾਗ 'ਚ ਉਹ ਸੋਚੀ ਜਾਣਾ। ਕਿਸੇ ਦੀ ਸਿਚੁਏਸ਼ਨ ਆ ਕੇ ਦੇਖੋ, ਫਿਰ ਪਤਾ ਲੱਗੂਗਾ ਅਗਲਾ ਕਿੰਨੀ ਮੁਸ਼ਕਿਲ ਨਾਲ ਗੁਜ਼ਰ ਰਿਹਾ ਵਾ, ਠੀਕ ਹੈ ਨਾ?
ਤੇ ਦੂਸਰੀ, ਤੁਸੀਂ ਸਾਰੇ ਕਮੈਂਟ ਕਰਕੇ ਕਹਿੰਦੇ ਸੀਗੇ ਕਿ ਇਹਨਾਂ ਨੇ ਜਾਣ ਬੁੱਝ ਕੇ ਹੀ ਕਰਦੇ ਨੇ, ਇਹ ਕੁਛ ਨਹੀਂ ਹੋਇਆ, ਮੰਮੀ ਨੂੰ ਕੁਛ ਨਹੀਂ ਹੋਇਆ, ਮੰਮੀ ਨੂੰ ਸਭ ਸਿਖਾਇਆ ਹੋਇਆ, ਇਹ ਇੱਦਾਂ ਹੀ ਕਰ ਰਹੇ ਨੇ।
ਅੱਛਾ ਚਲੋ, ਮੰਮੀ ਨੂੰ ਸਿਖਾ ਸਕਦੇ, ਹਸਪੀਟਲ ਵਾਲਿਆਂ ਨੂੰ ਵੀ ਅਸੀਂ ਸਿਖਾਇਆ ਹੋਇਆ।
ਹੁਣ
ਕੋਈ ਅੱਜ ਕੱਲ੍ਹ ਇੱਦਾਂ ਇੰਨਾ ਬੇਵਕੂਫ ਨਹੀਂ ਹੋ ਤੁਸੀਂ।
ਦੂਸਰੀ ਗੱਲ, ਜੇ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ ਨਾ, ਅਗਲਾ ਤਾਂ ਹੀ ਇਹ ਕੁਝ ਕਰਦਾ ਹੁੰਦਾ। ਹਾਲਾਂਕਿ ਕੋਈ ਹਰੇਕ ਬੰਦਾ ਇਹੋ ਜਿਹਾ ਨਹੀਂ ਹੁੰਦਾ, ਹਰੇਕ ਬੰਦਾ ਚੱਕ ਕੇ ਸਕੈਨਰ ਪਾ ਦਿੰਦਾ। ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਕੋਈ ਮਜਬੂਰੀ ਹੁੰਦਾ, ਅਗਲਾ ਤਾਂ ਹੀ ਪਾਉਂਦਾ ਹੁੰਦਾ।
ਹਾਂ, ਤੁਹਾਨੂੰ ਰਿਪੋਰਟ ਵਗੈਰਾ ਦਿਖਾਈ, ਫਿਰ ਵੀ ਤੁਸੀਂ ਇਹੋ ਜਿਹੇ ਕਮੈਂਟ ਕਰਦੇ। ਚਲੋ, ਅਸੀਂ ਮੰਮੀ ਨੂੰ ਸਿਖਾ ਸਕਦੇ, ਹਸਪੀਟਲ ਵਾਲੇ ਬੇਵਕੂਫ ਨੇ? ਉਹਨਾਂ ਨੂੰ ਅਸੀਂ ਸਿਖਾ ਸਕਦੇ ਹਾਂ ਕੁਛ? ਇੰਨੇ ਐਜੂਕੇਟਿਡ ਬੰਦੇ, ਇੰਨੇ ਵੱਡੇ ਵੱਡੇ ਡਾਕਟਰ, ਤੁਸੀਂ ਆਪ ਇੰਨੇ ਸਮਝਦਾਰ ਹੋ, ਤਾਂ ਪਲੀਜ਼ ਇਹੋ ਜਿਹੀ ਗੱਲਾਂ ਨਾ ਕਰਿਆ।
ਕੁਝ ਬੰਦੇ ਕਹਿੰਦੇ, ਕੁਝ ਬੰਦੇ ਦੇ ਕਮੈਂਟ ਪੜ੍ਹੇ ਸੀਗੇ, ਉਹ ਇਹਨੂੰ ਕਹਿੰਦੇ ਆਪਣਾ ਮੂੰਹ ਨਹੀਂ ਦੇਖਦੀ, ਉਹ ਨਹੀਂ ਕਰਦੀ, ਤੇ ਮੂੰਹ ਚੱਕ ਕੇ ਵੀਡੀਓ ਬਣਾਉਣ ਲੱਗ ਜਾਂਦੀ ਹੈ। ਉਹਦੇ ਮੂੰਹ ਨੂੰ ਕੀ ਲੱਗਿਆ ਵਾ?
ਔਰ ਪਹਿਲੀ ਗੱਲ ਹੈ, ਤੁਸੀਂ ਮੇਰੇ ਮੂੰਹ ਦੀ ਛੱਡੋ, ਤੁਸੀਂ ਆਪਣੀ ਸੋਚ ਦੀ ਦੇਖੋ, ਸੋਚ ਤੁਸੀਂ ਕਿੰਨਾ ਗੰਦਾ ਸੋਚਦੇ ਹੋ। ਇਹ ਆਪਣੀ ਸੋਚ, ਦਿਮਾਗ ਵਾਲੀ ਗੱਲ ਹੈ ਕਿ ਤੁਸੀਂ ਕਿੰਨਾ ਗੰਦਾ ਸੋਚਦੇ ਹੋ। ਰੰਗ ਰੂਪ ਤਾਂ ਸਭ ਇੱਥੇ ਹੀ ਰਹਿ ਜਾਣਾ, ਰੱਬ ਦੇ ਕੋਲ ਤਾਂ ਇਹੀ ਸੋਚ ਹੀ ਜਾਊ ਤੁਹਾਡੀ।
ਪਰ ਤੁਸੀਂ ਲੋਕ ਇਹ ਹੈ ਕਿ ਦੇਖੋ, ਹਟਦੇ ਨਹੀਂਗੇ ਤੁਸੀਂ ਲੋਕ, ਕਹਿਣੋਂ ਹਟਣਾ ਨਹੀਂਗਾ। ਪਰ ਗੱਲ ਇਹ ਹੈ ਕਿ ਅਸੀਂ ਕਹਿਣਾ ਨਹੀਂ ਚਾਹੁੰਦੇ ਕਿਸੇ ਨੂੰ ਕੁਛ, ਅਸੀਂ ਕੁਛ ਬੋਲਣਾ ਨਹੀਂ ਚਾਹੁੰਦੇ, ਕਿਉਂਕਿ ਗੱਲ ਇਹ ਕਿ ਇੱਕ ਇੰਪ੍ਰੈਸ਼ਨ ਗਲਤ ਪੈਂਦਾ, ਠੀਕ ਹੈ ਨਾ? ਇੱਕ ਕਹਿੰਦੇ ਕਿ ਕੀਚੜ 'ਚ ਵੱਟਾ ਮਾਰੋ ਤੇ ਛਿੱਟੇ ਆਪਣੇ ਹੀ ਪੈਂਦੇ ਹੁੰਦੇ ਆ। ਜੇ ਤੁਸੀਂ ਹੁਣ ਇੱਦਾਂ ਦੇ ਹੋ ਤੇ ਅਸੀਂ ਇਹ ਚੀਜ਼ ਸਾਡੇ 'ਚ ਇਹ ਨਹੀਂ ਹੈਗੀ ਕਿ ਚਲੋ ਠੀਕ ਆ ਜੀ, ਤੁਸੀਂ ਸਾਨੂੰ ਬੋਲ ਰਹੇ ਹੋ, ਪਰ ਇਹ ਹੈ ਕਿ ਦੇਖੋ ਜੀ, ਕਿਸੇ ਨੂੰ ਬੋਲਣ ਤੋਂ ਪਹਿਲਾਂ ਕੁਝ ਸੋਚ ਲਿਆ ਕਰੋ ਕਿ ਉਹ ਵਰਡ ਉਹਨੂੰ ਕਿਸ ਤਰ੍ਹਾਂ ਦਾ ਮਨ ਦੇ ਵਿੱਚ ਜਾਊਗਾ।
ਹਾਂ, ਤਾਂ ਇਹੋ ਜਿਹੀ ਗੱਲਾਂ ਨਾ ਕਰਿਆ ਕਰੋ ਪਲੀਜ਼।
ਕਈਆਂ ਦਾ ਇੱਕ ਵਰਡ ਕਈਆਂ ਦੀ ਇੱਕ ਪੂਰੀ ਲਾਈਫ ਖਰਾਬ ਕਰ ਦਿੰਦਾ।
ਔਰ ਵੈਸੇ ਵੀ ਲੋਕਾਂ ਨੂੰ ਯਾਰ ਘਰੇ ਬੈਠੇ ਬੈਠੇ ਕੰਮ ਕੀ ਹੈ? ਇਹਦਾ ਦੇਖ ਲਿਆ, ਉਹਦਾ ਦੇਖ ਲਿਆ। ਅਸੀਂ ਆਪਣੀ ਵੀਡੀਓ ਬਣਾਉਂਦੇ ਹਾਂ, ਆਪਣਾ ਕੁਝ ਅੱਛਾ ਕਰਾਂਗੇ।
ਹੁਣ ਜਿੱਦਾਂ ਦੀ ਸਾਨੂੰ ਲੱਗਦੀ ਹੈ, ਅਸੀਂ ਉੱਦਾਂ ਦੀ ਬਣਾ ਲੈਂਦੇ ਹਾਂ, ਠੀਕ ਹੈ ਜੀ।
ਜੋ ਸੱਚੀ ਹੈ,
ਜੋ ਸੱਚਾਈ ਹੈ। ਸਾਡੇ 'ਚ ਜੋ ਰਿਐਲਿਟੀ ਹੈ ਨਾ, ਅਸੀਂ ਉਹੀ ਚੀਜ਼ ਦਿਖਾਉਂਦੇ ਹਾਂ। ਅਸੀਂ ਕੋਈ ਫੇਕ ਨਹੀਂ ਦਿਖਾਉਂਦੇ ਕਿ ਜੋ ਅਸੀਂ ਫੇਕ ਦਿਖਾ ਰਹੇ ਹਾਂ ਕੁਛ ਆ। ਜੋ ਸਾਡੀ ਸਿਚੁਏਸ਼ਨ ਆ, ਅਸੀਂ ਉਹੀ ਦਿਖਾ ਰਹੇ ਹਾਂ।
ਹਾਂ, ਔਰ ਦੂਜੀ ਗੱਲ ਇਹ, ਹੁਣ 2-3 ਦਿਨਾਂ ਦਾ ਡੈਡੀ ਦਾ ਕੰਮ ਨਹੀਂ ਹੋ ਰਿਹਾ, ਠੀਕ ਹੈ ਨਾ? ਸਾਡੇ ਘਰ ਦੀ ਕੰਡੀਸ਼ਨ ਕਿਹੋ ਜਿਹੀ ਹੈ, ਤੁਹਾਨੂੰ ਪਤਾ, ਅੱਜ ਫਿਰ ਨਹੀਂ ਕੰਮ ਹੋਇਆ ਵਾ।
ਦੂਜੀ ਗੱਲ, ਮੰਮੀ ਨੂੰ ਹਸਪੀਟਲ ਵੀ ਲੈ ਕੇ ਜਾਣਾ, ਉੱਥੇ ਫਿਰ ਦੁਬਾਰਾ 5 ਦਿਨਾਂ ਬਾਅਦ ਬੁਲਾਇਆ ਉਹਨਾਂ ਨੇ, ਪੈਸੇ ਪੂਸੇ ਦੇਣੇ ਆ, ਕੁਛ ਵੀ ਇੰਨੀ ਦਿੱਕਤਾਂ ਹੁੰਦੀਆਂ, ਤੁਹਾਨੂੰ ਆਪ ਸਮਝਦਾਰ ਹੋ ਤੁਸੀਂ, ਤਾਂ ਇਹੋ ਜਿਹੀ ਗੱਲਾਂ ਨਾ ਕਰਿਆ ਕਰੋ ਤਾਂ ਜ਼ਿਆਦਾ ਵਧੀਆ ਹੈ, ਪਲੀਜ਼।
ਪਰ ਕੋਈ ਇਨਸਾਨ ਕਿਸ ਤਰ੍ਹਾਂ ਕਿਸ ਘਰ ਦੇ ਵਿੱਚ ਜੂਝ ਰਿਹਾ ਤੇ ਤੁਸੀਂ ਉਹ ਚੀਜ਼ ਦੇਖਦੇ ਨੇਗੇ। ਹੁਣ ਕਿਸੇ ਦੀ ਕੰਡੀਸ਼ਨ ਕਿਹੋ ਜਿਹੀ, ਕਿਸੇ ਦੀ ਕਿਹੋ ਜਿਹੀ ਨਹੀਂ। ਹੁਣ ਇਹਨੇ ਆਪਣੀ 2 ਦਿਨਾਂ ਬਾਅਦ ਮੰਮੀ ਨੂੰ ਲੈ ਕੇ ਆਉਣਾ, ਹੁਣ ਉੱਥੇ ਕਿੰਨਾ ਖਰਚਾ ਆਉਣਾ, ਕਿੰਨਾ ਨਹੀਂ ਆਉਣਾ, ਉਹ ਸਾਨੂੰ ਪਤਾ ਨਾ।
ਦੁਬਾਰਾ ਟੈਸਟ ਹੋਣਗੇ, ਫਿਰ ਦੱਸਣਗੇ ਕੀ ਦਿੱਕਤ ਹੈ ਕੀ ਨਹੀਂ, ਫਿਰ ਦਵਾਈ ਦੇਣਗੇ। ਤੁਸੀਂ ਇਹੋ ਜਿਹੀ ਗੱਲਾਂ ਨਾ ਕਰਿਆ ਕਰੋ।
ਹੁਣ ਜੇ ਤੁਹਾਨੂੰ ਜੇ ਕਿਸੇ ਦੀ ਵੀਡੀਓ ਨਹੀਂ ਚੰਗੀ ਲੱਗਦੀ, ਤੁਸੀਂ ਨਾ ਦੇਖਿਆ ਕਰੋ। ਕਿਉਂ ਦੇਖਦੇ ਹੁੰਦੇ ਤੁਸੀਂ ਕਿਸੇ ਦੀ ਵੀਡੀਓ?
ਆਪਾਂ ਤਾਂ ਇਹ ਕਹਿੰਦੇ ਆ ਬਈ ਬਾਕੀ ਅੱਗੇ।
ਪਰ ਦੇਖੋ ਜੀ, ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਆਪਣੀ ਸੋਚ ਥੋੜ੍ਹੀ ਸੁਧਾਰੋ ਜੀ, ਆਪਣੀ ਸੋਚ ਸੁਧਾਰ ਲਓ।
ਨਾ, ਸੋਚ ਦੇ ਉੱਪਰ ਸਭ ਕੁਝ ਡਿਪੈਂਡ ਕਰਦਾ ਵਾ ਕਿ ਹਾਂ, ਕਿਹੋ ਜਿਹੀ ਆਪਣੇ ਬੰਦੇ ਦੀ ਸੋਚ ਹੋਣੀ ਚਾਹੀਦੀ।
ਹੁਣ ਜੇ ਤੁਸੀਂ ਇਹਨੂੰ ਮਾੜਾ ਕਹੋਗੇ, ਇਹਨੂੰ ਗਲਤ ਬੋਲਦੇ ਹੋ, ਜੇ ਹੁਣ ਇਹੀ ਅੱਗੋਂ ਇੱਦਾਂ ਕੁਝ ਬੋਲਣ ਲੱਗ ਜੇ, ਹੁਣ ਗੱਲ ਇਹ ਕਿ ਤੁਹਾਡੇ ਕਮੈਂਟ ਕੋਈ ਪੜ੍ਹੂਗਾ, ਨਹੀਂ ਪੜ੍ਹੂਗਾ, ਪਰ ਸਾਡੀ ਵੀਡੀਓ ਜਿਹੜਾ ਬੰਦਾ ਦੇਖੂਗਾ ਤਾਂ ਉਹ ਤਾਂ ਇਹੀ ਸੋਚੂਗਾ ਨਾ ਕਿ ਇਹ ਬੰਦਾ ਇਹੋ ਜਿਹਾ ਹੋਣਾ, ਇਹ ਗਲਤ ਬੋਲ ਰਿਹਾ।
ਹਾਂ, ਤਾਂ ਇਹੋ ਜਿਹੇ ਕਮੈਂਟ ਪਲੀਜ਼ ਨਾ ਕਰਿਆ ਕਰੋ। ਕਿਸੇ ਦੀ ਸਿਚੁਏਸ਼ਨ ਸਮਝਿਆ ਕਰੋ, ਕਿਸੇ ਨੂੰ ਕੀ ਦਿੱਕਤ ਹੈ, ਕੀ ਨਹੀਂ ਹੈ, ਠੀਕ ਹੈ।
ਕਿਸੇ ਨੂੰ ਕਹਿਣ ਤੋਂ ਪਹਿਲਾਂ ਇੱਕ ਚੀਜ਼ ਸੋਚ ਲਿਆ ਕਰੋ ਕਿ ਤੁਸੀਂ ਉਹ ਚੀਜ਼ ਉਹਨੂੰ ਕਹਿ ਰਹੇ ਹੋ, ਕਿਉਂ ਕਹਿ ਰਹੇ ਹੋ।
ਹਾਂ, ਸਹੀ ਗੱਲ ਹੈ। ਔਰ ਇਹੋ ਜਿਹੇ ਕਿਸੇ ਨੂੰ ਗਲਤ ਕਹਿਣਾ ਪਤਾ ਕਿੰਨਾ ਮਾੜਾ ਹੁੰਦਾ। ਰੱਬ ਵੀ ਸਾਰਾ ਕੁਝ ਦੇਖਦਾ, ਰੱਬ ਮੈਨੂੰ ਤਾਂ ਦੇਖੋ ਕੁਛ ਨਹੀਂ ਕਹੋ, ਤੁਹਾਡੀ ਸੋਚ ਨੂੰ ਕਹੋ, ਤੁਹਾਨੂੰ ਆਪ ਹੀ ਪਤਾ ਹੈ ਰੱਬ ਕਿਹਨੂੰ ਕਿੰਨਾ ਦੇਖਦਾ ਵਾ, ਠੀਕ ਹੈ। ਤੋ ਪਹਿਲੀ ਗੱਲ ਤਾਂ ਇਹ, ਕਮੈਂਟ ਕਰਨ ਨਾਲ ਮੇਰਾ ਤਾਂ ਦੇਖੋ ਕੁਛ ਜਾਣਾ ਨਹੀਂ। ਮੈਨੂੰ ਮਾੜਾ ਬੋਲਦੇ ਮੇਰੇ ਦੁੱਖ, ਜਿਹੜੇ ਮੇਰੇ ਮਤਲਬ ਕਰਮ, ਖਰਾਬ ਕਰਮ ਕੀਤੇ ਨੇ, ਉਹ ਹੀ ਧੋਤੇ ਜਾਣੇ, ਤੁਹਾਡਾ ਹੀ ਜਾਣਾ, ਤੁਹਾਡੀ ਮਰਜ਼ੀ ਆ ਹੁਣ ਮਾੜਾ ਬੋਲਣਾ, ਚੰਗਾ ਬੋਲਣਾ, ਜੋ ਮਰਜ਼ੀ ਬੋਲਣਾ, ਮੈਨੂੰ ਕੋਈ ਫਰਕ ਨਹੀਂ ਹੈਗਾ। ਹਾਂ, ਜੋ ਮਰਜ਼ੀ ਬੋਲੋ।
ਤੇ ਇਸ ਲਈ ਮਾੜੇ ਕਮੈਂਟ ਕਿਸੇ ਨੂੰ ਨਾ ਕਰਿਆ ਕਰੋ। ਮਾੜੇ ਕਮੈਂਟ ਕਰਨ ਨਾਲ ਕੋਈ ਤੁਸੀਂ ਇੱਕ ਆਪਣਾ ਦਿਲ ਨੂੰ ਤਸੱਲੀ ਦੇ ਲੈਂਦੇ ਹੋ ਕਿ ਹਾਂ, ਅਸੀਂ ਉਹਨੂੰ ਫਲਾਣੇ ਨੂੰ ਕਹਿ ਤਾ।
ਹਾਂ, ਪਰ ਕਿਸੇ ਦੇ ਕਹਿਣ ਨਾਲ ਥੋੜ੍ਹੀ ਕੁਛ ਹੋ ਜਾਂਦਾ ਵਾ।
ਹੁਣ ਕਿਸੇ ਦੇ ਕਹਿਣ ਨਾਲ ਕਿ ਇਹ ਥੋੜ੍ਹੀ ਹੋ ਜਾਊਗਾ ਕਿ ਅਸੀਂ ਵੀਡੀਓ ਬਣਾਉਣੀ ਬੰਦ ਕਰ ਦਾਂਗੇ।
ਹਾਂ, ਜੋ ਹੋਣਾ ਉਹੀ ਹੋਣਾ।
ਕੁਛ ਲੋਕ ਕੀ ਕਹਿੰਦੇ, ਕਹਿੰਦੇ ਜੇ ਮੂੰਹ ਨਹੀਂ ਚੱਜਦਾ ਤੇ ਵੀਡੀਓ ਤੇ ਚੱਜ ਦੀ ਬਣਾਓ।
ਹੋਰ ਕੀ ਫਿਲਟਰ ਲਾ ਕੇ ਬਣਾਵਾਂ? ਬਿਨਾਂ ਫਿਲਟਰ?
ਅਸੀਂ ਆਪਣੀ ਵੀਡੀਓ ਵਿੱਚ ਕੋਈ ਫਿਲਟਰ ਵੀ ਨਹੀਂ ਲਾਉਂਦੇ ਹੈਗੇ।
ਫਿਲਟਰ ਲਾ ਕੇ ਬਣਾ ਲਾਂਗੇ ਫਿਰ ਤਾਂ।
ਫਿਰ ਹੁਣ ਤੁਸੀਂ ਕਹਿੰਦੇ, ਹੁਣ ਕਹਿੰਦੇ ਮੂੰਹ ਚੱਜਦਾ ਨਹੀਂ, ਕਿਹੜੇ ਪਾਸੋਂ ਦੱਸ ਖਰਾਬ ਹੈ? ਮੇਰੀ ਘਰ ਵਾਲੀ ਪਤਾ ਕਿੰਨੀ ਇੱਕ ਨੰਬਰ ਘਰ ਵਾਲੀ ਹੈ ਮੇਰੀ।
ਉਹ ਬਸ ਲੋਕਾਂ ਦੀ ਸੋਚ ਹੈ ਆਪਣੀ। ਮੈਂ ਫਿਲਟਰ ਲਾ ਲਾ ਨਾ ਨਹੀਂ, ਫਿਰ ਦੇਖਿਓ।
ਬਸ ਇਹ ਕਿ ਅਸੀਂ ਫਿਲਟਰ ਨਹੀਂ ਲਾਉਂਦੇ, ਗੱਲ ਇਹ ਕਿ ਵੀਡੀਓ ਐਡੀਟਿੰਗ ਨਹੀਂ ਕਰਦੇ ਪੂਰੀ ਤਰ੍ਹਾਂ, ਫੋਨ ਨੂੰ ਫਿਲਟਰ ਫੁਲਟਰ, ਰੰਗ ਰੁੰਗ ਐਡਜਸਟਮੈਂਟ ਨਹੀਂ ਕਰਦੇ। ਅਸੀਂ ਤਾਂ ਇਹ ਹੈ ਕਿ ਜਿਹੇ ਜਿਹੀ ਹੋਈ ਉਹੀ ਜਿਹੀ ਜੋ ਚੀਜ਼ ਹੈਗੀ ਰਿਐਲਿਟੀ, ਅਸੀਂ ਉਹੀ ਪਾ ਦਿੰਦੇ ਹਾਂ।
ਬਣਾ ਕੇ ਪਾ ਦਿੰਦੇ।
ਪਰ ਬਾਕੀ ਪਰ ਫਿਰ ਵੀ ਕਹੀਏ ਕਿ ਲੋਕਾਂ ਦੀ ਸੋਚ ਹੈ, ਚਲੋ ਕੀ ਕਹੀਏ।
ਹਾਂ, ਬਾਕੀ ਤੁਹਾਡੀ ਸੋਚ, ਜੋ ਮਰਜ਼ੀ ਸੋਚੋ, ਮੈਨੂੰ ਕੋਈ ਫਰਕ ਨਹੀਂ ਪੈਂਦਾ ਵਾ।
ਹਾਂ, ਤੇ ਬਾਕੀ ਵੀਡੀਓ ਇੱਦਾਂ ਹੀ ਆਉਂਦੀ ਰਹੂਗੀ ਤੇ ਇੱਦਾਂ ਹੀ ਆਊਗੀ।
ਉਹ ਇੱਦਾਂ ਹੀ ਸਪੋਰਟ ਕਰਦੇ ਰਹੋ, ਗਾਲਾਂ ਵੀ ਕੱਢਦੇ ਰਹੋ ਵਿੱਚ ਵਿੱਚ।
ਤੇ ਜਿੱਦਾਂ ਜਿੱਦਾਂ ਤੁਸੀਂ ਸਾਨੂੰ ਬੋਲੀ ਜਾਓਗੇ, ਪੁੱਠਾ ਸਿੱਧਾ ਬੋਲੀ ਜਾਓਗੇ, ਅਸੀਂ ਉੱਦਾਂ ਹੀ ਇੰਨੇ ਪਿਆਰ ਨਾਲ ਹੱਥ ਜੋੜ ਕੇ ਤੁਹਾਨੂੰ ਸਮਝਾਈ ਜਾਵਾਂਗੇ ਕਿ ਇੱਦਾਂ ਨਹੀਂ ਕਹੀਦਾ ਹੁੰਦਾ ਕਿਸੇ ਨੂੰ।
ਨਹੀਂ ਕਹੀਦਾ ਹੁੰਦਾ।
ਬਾਕੀ ਤੁਹਾਡੀ ਆਪਣੀ
ਬਾਕੀ ਤੁਹਾਡੀ ਆਪਣੀ ਮਰਜ਼ੀ ਹੈ ਜੀ, ਜਿਵੇਂ ਮਰਜ਼ੀ ਕਰੀ ਜਾਓ।
ਸਮਝਣਾ ਨਹੀਂ ਸਮਝਣਾ।
ਠੀਕ ਹੈ ਜੀ, ਤੇ ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ,
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆਪਾਂ ਨੈਕਸਟ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ।
Bye bye.